ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਰਦੇ ਹਾਂ ਗੱਲਬਾਤ, ਜਿਹੜੀ ਪਿੱਛੇ ਇੱਕ ਲੜਕੀ ਗਈ ਸੀ ਸਰਬਜੀਤ ਕੌਰ ਨਾਂ ਦੀ Pakistan, ਤਾਂ ਉਹ ਅੱਜ ਪੰਜਾਬ ਪਰਤ ਰਹੀ ਏ ਵਾਹਗਾ ਬਾਰਡਰ ਦੇ ਰਾਹੀਂ। ਤੇ ਉਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜਾ ਉੱਧਰ ਜਾ ਕੇ ਉਹਨੇ ਜਥੇ ਦੇ ਨਾਲ ਗਈ ਸੀ, ਉੱਧਰ ਜਾ ਕੇ ਉਹਨੇ ਧਰਮ ਕਬੂਲ ਕੇ ਤੇ ਕੋਈ ਹੁਸੈਨ ਵੱਜਦਾ, ਨਵਾਬ ਹੁਸੈਨ ਇਹੋ ਜਿਹਾ, ਉਹਦੇ ਨਾਲ ਉਹਨੇ ਸ਼ਾਦੀ ਕਰਾ ਲਈ ਸੀ। ਤਾਂ ਉਧਰ ਦੀ ਜਿਹੜੀ ਸਰਕਾਰ ਏ, ਉਹਦੇ ਮਗਰ ਲੱਗੀ ਰਹੀ, ਤਾਂ ਉਹਨਾਂ ਨੇ ਫੜ ਕੇ ਤਾਂ ਉਹਨੂੰ ਅੱਜ ਉਹਦਾ ਵੀਜ਼ਾ ਖਤਮ ਹੋਣ ਦੇ ਬਾਵਜੂਦ ਉਹਨੂੰ ਪਿੱਛੇ ਪੰਜਾਬ ਭੇਜ ਦਿੱਤਾ ਗਿਆ। ਅੱਜ ਉਹ ਵਾਹਗਾ ਬਾਰਡਰ ਰਾਹੀਂ ਪੰਜਾਬ ਆ ਗਈ ਤੇ ਅੱਜ ਸਾਡੇ ਪੱਤਰਕਾਰ ਭਰਾ ਜਿਹੜੇ ਸੀ ਵਾਹਗਾ ਬਾਰਡਰ ਤੇ ਪੂਰੇ, ਤੁਸੀਂ ਖਬਰਾਂ ਵੀ ਸੁਣੀਆਂ, ਵੇਖੀਆਂ, ਚੱਲੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਹ ਤੁਸੀਂ ਵੇਖੋ ਪਿਆਰ ਕਹਾਣੀ ਵੀ ਮੈਨੂੰ ਪਿਆਰ, ਪਿਆਰ, ਇਸ਼ਕ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਬੁੱਢਾ ਖੋਲਾ, ਬੁੱਢਾ ਖੋਲਾ ਤੇ ਇਸ਼ਕ ਜਾ ਕੇ ਚੱਲਿਆ Pakistan ਦੇ ਵਿੱਚ। ਕੀ ਗੱਲ, ਇੱਥੇ ਬੰਦੇ ਮਰ ਗਏ ਸੀ? ਇੱਥੇ ਬੰਦੇ ਹੈ ਨਹੀਂ ਸੀ ਤੈਨੂੰ ਇਸ਼ਕ ਕਰਨ ਵਾਸਤੇ? ਥੋੜ੍ਹੀ ਘਣੀ, ਥੋੜ੍ਹੀ ਘਣੀ ਬੰਦਾ ਦਿਮਾਗ ਤੋਂ ਕੰਮ ਲੈਂਦਾ। ਤੂੰ ਗੁਰੂ ਸਾਹਿਬ ਦੇ ਜਥੇ ਦੇ ਨਾਲ ਗਈ ਏਂ, ਜਾਂ ਤਾਂ ਤੂੰ ਉਂਝ ਜਾ ਤੇ ਗੱਲ ਖਤਮ ਸੀ। ਤੇ ਤੁਸੀਂ ਇੱਕ ਗੁਰੂ ਸਾਹਿਬ ਦੇ ਜਥੇ ਦੇ ਨਾਲ ਜਾ ਕੇ, ਜਿਹੜੀਆਂ ਚੰਗੀਆਂ ਬੀਬੀਆਂ ਭੈਣਾਂ ਜਾਣ ਵਾਲੀਆਂ ਸੀ, ਉਹਨਾਂ ਤੇ ਵੀ ਹੁਣ ਬੈਨ ਲੱਗ ਗਿਆ। ਕਾਨੂੰਨ ਬਣਾਤਾ ਵੀ ਕੱਲੀ ਕੋਈ ਵੀ ਜਨਾਨੀ Pakistan ਨਹੀਂ ਜਾਏਗੀ, ਉਹਦਾ ਪਰਿਵਾਰ ਨਾਲ ਜਾਏਗਾ। ਜੇ ਕੋਈ ਕੱਲੀ ਬੀਬੀ ਜਾਂਦੀ ਸੀ, ਹੁਣ ਕੱਲੀ ਨਹੀਂ ਜਾਏਗੀ, ਉਹਦਾ ਨਾਲ ਪਰਿਵਾਰ ਜਾਏਗਾ। ਇੱਕ ਇਹ ਸਰਬਜੀਤ ਦੇ ਕਾਰਨ। ਬਾਕੀ ਇਹ ਸਰਬਜੀਤ ਅੱਗੇ ਕੇਸ ਦੱਸਦੇ ਨੇ ਕੋਈ ਇੱਕ ਦੋ ਹੈਗੇ ਨੇ, ਉਹਨਾਂ 'ਚ ਪਤਾ ਨਹੀਂ ਇਹ ਬਰੀ ਏ ਜਾਂ ਵੀ ਇਹਦੇ ਤੇ ਕੋਈ ਕੇਸ ਚੱਲਦਾ। ਇਹ ਤਾਂ ਹੁਣ ਪੁਲਿਸ ਦੀ ਇਨਕੁਆਇਰੀ ਕਰਦਾ ਹੈ। ਤਾਂ ਪੁਲਿਸ ਨੇ ਜਿਹੜੀਆਂ ਏਜੰਸੀਆਂ ਸੀ ਉੱਥੇ ਵਾਹਗਾ ਬਾਰਡਰ ਤੇ ਬੈਠੀਆਂ ਨੇ, ਉਹਨਾਂ ਨੇ ਇਹਨੂੰ ਹੁਣ ਕਾਬੂ ਕਰ ਲਿਆ, ਹੁਣ ਬਿਆਨ ਲੈਣਗੇ ਤੇ ਵੀ ਕੀ ਕਰਨਗੇ, ਕੀ ਨਹੀਂ ਕਰਨਗੇ। ਪਰ ਮੈਂ ਤਾਂ ਇੱਕ ਗੱਲ ਆਹਨਾ ਵੀ ਦੋ ਬੱਚੇ ਆ ਜਨਾਨੀ ਦੇ, ਇੱਕ ਕਿ ਦੋ ਬੱਚੇ, ਵਿਆਹੀ ਸੀ ਤੇ ਤਲਾਕ ਦੇ ਕੇ ਤੇ ਫਿਰ ਆਪਦੇ ਪਤਾ ਨਹੀਂ ਪੇਕੇ ਪਿੰਡ ਰਹਿੰਦੀ ਸੀ ਕਿ ਕਿੱਥੇ ਰਹਿੰਦੀ ਸੀ। ਸਾਰੇ ਕੰਮ ਇਹ ਜਨਾਨੀ ਨੇ ਕੀਤੇ ਨੇ, ਚਿੱਟੇ ਵੀ ਵੇਚੇ ਨੇ, ਹੋਰ ਵੀ ਕਈ ਦੋ ਨੰਬਰ ਦੇ ਧੰਦੇ ਕੀਤੇ ਨੇ ਤੇ ਜੇਲ੍ਹਾਂ ਵੀ ਕੱਟੀਆਂ ਨੇ। ਤੇ ਪਿਆਰ ਕਿੱਥੇ ਜਾ ਗਿਆ? Pakistan ਦੇ ਵਿੱਚ। ਕੀ ਗੱਲ, ਤੈਨੂੰ ਪੰਜਾਬ ਦੇ ਵਿੱਚ ਤੈਨੂੰ ਕੋਈ ਬੰਦਾ ਨਹੀਂ ਦਿਸਿਆ ਸੀ? ਫਿਰ ਉਧਰ ਜਾ ਕੇ ਤੁਸੀਂ ਗੁਰੂ ਜਥੇ ਦੇ ਨਾਲ ਜਾ ਕੇ ਤੂੰ ਧਰਮ ਕਬੂਲ ਕਰਨੀ ਪਈ। ਰੱਬ ਦੇ ਘਰ ਦੇਰ ਏ, ਨ੍ਹੇਰ ਨਹੀਂ। ਜੇ ਗੁਰੂ ਮਹਾਰਾਜ ਦੇ ਵਿੱਚ ਇੰਨੀ ਸ਼ਕਤੀ ਨਾ ਹੁੰਦੀ ਤੇ ਫਿਰ ਤੂੰ ਵਾਪਸ ਨਹੀਂ ਆਉਂਦੀ ਸੀ, ਕਿਉਂਕਿ ਜਿਹੜੀਆਂ ਇੰਨੀਆਂ ਤੂੰ ਸੰਗਤਾਂ ਦੀ ਭਾਵਨਾ ਨੂੰ ਠੇਸ ਇਹਨੇ ਪਹੁੰਚਾਈ ਇਸ ਜਨਾਨੀ ਨੇ।
ਜਿਹੜੀਆਂ ਚੰਗੀਆਂ ਧੀਆਂ ਭੈਣਾਂ ਸੀ, ਉਹਨਾਂ ਦਾ ਵੀ ਇਹਨੇ ਜਿਹੜਾ ਜਿਨ੍ਹਾਂ ਇੱਜ਼ਤ ਇਹਨਾਂ ਨੇ ਖਰਾਬ ਕਰਤਾ, ਜਿਵੇਂ ਉਹ ਫਰੀਦਕੋਟ ਵਾਲੀ ਨੇ ਕੀਤਾ ਵੀ ਚੰਗੀਆਂ ਧੀਆਂ ਭੈਣਾਂ ਦਾ ਉਹਨਾਂ ਦੇ ਖੇਹ ਸਿਰ ਚ ਪਾਤੀ, ਵੀ ਜੇ ਕੋਈ ਚੰਗੀਆਂ ਸੀ ਲੋਕ ਉਹਨਾਂ ਨੂੰ ਵੀ ਮਾੜੀ ਅੱਖ ਨਾਲ ਵੇਖਣ ਲੱਗ ਪੈਣਾ। ਆਹ ਤਿੰਨ ਚਾਰ ਚਾਂਸ ਹੋਏ ਨੇ ਥੋੜ੍ਹੇ ਥੋੜ੍ਹੇ ਟਾਈਮ ਦੇ ਵਿੱਚ। ਇੱਕ ਮਿਲਟ ਸੀ, ਉਹਨੇ ਮਾਰ ਕੇ ਡਰੰਮ ਦੇ ਵਿੱਚ ਪਾਤਾ, ਉੱਤੋਂ ਤੇਜ਼ਾਬ ਪਾਤਾ। ਇੱਕ ਹੋਰ ਜਨਾਨੀ ਸੀ, ਉਹਨੇ ਟੋਟੇ ਕਰਕੇ ਮਿਕਸੀ 'ਚ ਪਾ ਕੇ ਤੇ ਪੀਹ ਪੀਹ ਕੇ ਸੁੱਟਿਆ ਖਸਮ ਨੂੰ, ਜਿਹਦੇ ਨਾਲ ਫੇਰੇ ਲਏ ਨੇ। ਆਹ ਦੋ ਹੋਰ ਨੇ, ਦੋ ਬੱਚਿਆਂ ਦੀ ਮਾਂ ਕੈਨੇਡਾ ਜਾ ਕੇ ਮੁੱਕਰ ਗਈ। ਇੱਕ ਗੁਰਸਿੱਖ ਲੜਕੀ, ਅੰਮ੍ਰਿਤ ਛਕਿਆ, ਸਭ ਕੁਝ ਕੀਤਾ ਕਰਾਇਆ, ਗੁਰਸਿੱਖ ਨਾਲ ਪਰ ਵਿਆਹ ਕਰਾਇਆ ਤੇ ਕੈਨੇਡਾ ਜਾ ਕੇ, ਉੱਥੇ ਜਾ ਕੇ ਅੱਗੋਂ ਰੰਗ ਰਲੀਆਂ ਮਨਾਉਣੀਆਂ ਸ਼ੁਰੂ ਕਰਤੀਆਂ। ਸਿਰ ਵੀ ਮੁਨਾ ਲਿਆ, ਮੂੰਹ ਵੀ ਮੁਨਾ ਲਿਆ, ਲੱਤਾਂ ਵੀ ਮੁਨਾ ਲਈਆਂ, ਬਾਹਾਂ ਵੀ ਟੈਟੂ, ਤੇ ਉੱਥੇ ਜਾ ਕੇ ਨਵਾਂ ਸੱਜਣ ਤੇ ਜਿਹੜਾ ਇੱਧਰ ਸੀ ਉੱਥੇ ਬੈਠਾ ਸੀ। ਇੰਨਾ ਸਤਿਆਨਾਸ਼ ਹੋ ਗਈ ਪੰਜਾਬ ਦੇ ਵਿੱਚ, ਲੋਕਾਂ ਨੂੰ ਏਡਾ ਦੌਰ ਚੜ੍ਹਿਆ, ਕੈਨੇਡਾ, ਕੈਨੇਡਾ, ਕੈਨੇਡਾ। ਤੁਸੀਂ ਬਾਹਰ ਦੇ ਦੇਸ਼ ਦੀ ਚੀਜ਼ ਰੱਖੋ, ਤੁਹਾਡਾ ਖਤਮ ਹੋ ਜਾਏਗਾ ਸਾਰਾ ਕੁਝ। ਜੇ ਇਹ ਸਰਕਾਰ ਦੇ ਤੁਸੀਂ ਨਾ ਮੰਗ ਉਠਾਈ ਲੋਕਾਂ ਨੇ ਕਾਨੂੰਨ ਦੀ, ਤਾਂ ਤੁਸੀਂ ਮੇਰੀ ਗੱਲ ਨੌ ਲਿਖੇ, 100 ਦੇ ਵਿੱਚ 50% ਜਨਾਨੀਆਂ ਨਿਕਲਣੀਆਂ ਘਰਾਂ ਦੇ ਵਿੱਚੋਂ। ਬਾਕੀ ਇਹ ਖੂਹ ਏ, ਇਹ ਖੂਹ ਨਹੀਂ ਭਰੀਂਦਾ। ਖੂਹ ਕਦੇ ਭਰੀਂਦੇ ਵੇਖੇ ਜੇ? ਇਹ ਨਹੀਂ ਭਰੀਂਦਾ। ਇਹ ਤਾਂ ਇੱਕ ਹਲਕ ਏ, ਹਲਕ ਵੱਜਾ ਇਹਨਾਂ ਨੂੰ ਤੇ ਹਲਕ ਪੂਰਾ ਕਰਦੀ। ਇਹ ਹਲਕ ਗਈ Pakistan ਕਰਨ। ਉਹਨਾਂ ਆਖਿਆ ਸਵਾਦ ਦੀ ਮਾਰੀ ਕੁੱਤੀ ਲਾਹੌਰ ਟੱਪ ਗਈ, ਵਾਕਿਆ ਸਵਾਦ ਦੀ ਮਾਰੀ ਲਾਹੌਰ ਟੱਪ ਗਈ। ਤੇ ਖੇਹ ਸਿਰ ਚ ਪਾਈ ਪੰਜਾਬੀਆਂ ਦੀ, ਜਿਹੜੀ ਉਹ ਕੌਮ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੀ ਉਸ ਪਿੰਡੇ ਨੂੰ। ਤੇ ਅੱਜ ਉਹ ਕੌਮ ਜਿਹੜੀਆਂ ਜਨਾਨੀਆਂ ਸਾਡੀਆਂ ਉਹ ਨੇ ਪਰਦੇਸੀਆਂ ਬੰਦਿਆਂ ਦੇ ਅੱਗੇ ਸਾਰੇ ਲੀੜੇ ਲਾਹ ਕੇ ਬਹਿ ਜਾਂਦੀਆਂ ਨੇ ਕਿ ਮੇਰੀ ਹਿੱਕ ਤੇ ਟੈਟੂ ਬਣਾ ਦੇ, ਮੇਰੇ ਇੱਥੇ ਟੈਟੂ ਬਣਾ ਦੇ, ਮੇਰੇ ਇੱਥੇ ਬਣਾ ਦੇ, ਮੇਰੇ ਪੱਟ ਤੇ ਟੈਟੂ ਬਣਾ ਦੇ। ਪਤਾ ਨਹੀਂ ਕਿਹੜੇ ਕੀ ਕੀ ਇਹ ਟੈਟੂ ਬਣਵਾ ਕੇ ਤੇ ਕਿਹੜੇ ਲੱਛਣਾਂ ਨੂੰ ਤੁਰ ਪਈਆਂ ਨੇ। ਦੋ ਦੋ, ਦੋ ਦੋ ਜਵਾਕ ਜੰਮ ਕੇ ਤੇ ਇਹਨਾਂ ਨੂੰ ਇਸ਼ਕ ਚੜ੍ਹਦਾ ਪਿਆ। ਪਰ ਗਲਤੀ ਬੰਦਿਆਂ ਦੀ, ਜਿਹੜਾ ਬੰਦਾ ਉਹ ਕੇਅਰ ਨਹੀਂ ਨਾ ਕਰਦਾ ਵੀ ਇਹ ਕਿਵੇਂ ਅੱਡੀਆਂ ਕੂਚਦੀ ਏ ਤੇ ਮੇਕਅਪ ਕਰਦੀ ਪਈ, ਉਹ ਸੁਰਖੀਆਂ ਬਿੰਦੀਆਂ ਲਾਉਂਦੀ ਪਈ ਏ, ਇਹਦਾ ਮੈਂ ਇਲਾਜ ਕਰਾਂ। ਤੇ ਜੋ ਇਲਾਜ ਨਹੀਂ ਕਰੇਗਾ ਤੇ ਫਿਰ ਉਹ ਇਹ ਐਵੇਂ ਹੀ ਕਰਨਗੀਆਂ। ਕਿਉਂ? ਕੰਮ ਹੈਗਾ ਕੋਈ ਨੀ ਗਾ ਜਨਾਨੀਆਂ ਨੂੰ, ਵਿਹਲੀਆਂ ਨੇ, ਮੋਬਾਈਲ ਵੇਖੀ ਜਾਂਦੀਆਂ ਨੇ। ਮੋਬਾਈਲ ਦੇ ਵਿੱਚ ਸਭ ਤੋਂ ਗੰਦੀਆਂ ਚੀਜ਼ਾਂ ਆਉਂਦੀਆਂ ਨੇ। ਜਦੋਂ ਇਹ ਚੀਜ਼ਾਂ ਵੇਖਦੀਆਂ ਨੇ, ਉਦੋਂ ਇਹਨਾਂ ਨੂੰ ਇਸ਼ਕ ਜਾਗ ਪੈਂਦਾ। ਯੂਟਿਊਬ ਖੋਲ੍ਹ ਲਓ, ਉਹਦੇ ਵਿੱਚ ਜਿਹੜੀਆਂ ਮਰਜ਼ੀ ਤੁਸੀਂ ਸੁਣੀ ਜਾਓ। ਜਦੋਂ ਉਹ ਸੁਣਦੀਆਂ, ਮੈਂ ਅੱਖੀਂ ਵੇਖਿਆ ਜਨਾਨੀਆਂ ਸੁਣਦੀਆਂ ਯੂਟਿਊਬ ਤੇ।
ਤੇ ਜਦੋਂ ਉਹ ਵੇਂਹਦੀਆਂ ਨੇ, ਸੁਣਦੀਆਂ ਨੇ, ਉਦੋਂ ਫਿਰ ਉਹ ਕੁਛ ਹੀ ਉਹ ਭਾਲਦੀਆਂ ਨੇ। ਫਿਰ ਉਹ ਅੰਨ੍ਹੀਆਂ ਹੋ ਜਾਂਦੀਆਂ ਨੇ, ਨਾ ਤਾਂ ਉਹ ਜਵਾਕਾਂ ਦਾ ਬਣਨ ਤੇ ਨਾ ਉਹ ਆਪਦੇ ਮਾਂ ਪਿਓ ਦੀਆਂ ਬਣਨ, ਤੇ ਖਸਮ ਦੀਆਂ ਤਾਂ ਉਹਨਾਂ ਨੇ ਬਣਨਾ ਹੀ ਕੀ। ਤੇ ਖਸਮ ਦਾ ਫਿਰ ਉਹਨਾਂ ਨੂੰ ਵਿਓਹ ਵਿਖਾਲੀ ਦਿਸਣ ਲੱਗ ਪੈਂਦਾ ਵੀ ਹੁਣ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਟਪਾ ਦਈਏ ਖਸਮ। ਆਹ ਹਾਲ ਪੰਜਾਬ ਦਾ ਹੋ ਗਿਆ। ਤੇ ਅੱਜ ਉਹ ਸਰਬਜੀਤ ਕੌਰ ਜਿਹੜੀ ਏ, ਸਰਬਜੀਤ ਕੌਰ, ਕੌਰ ਤਾਂ ਵੈਸੇ ਕਹਿਣ ਦੇ ਲਾਇਕ ਹੀ ਨਹੀਂ ਹੈਗੀ। ਉਹਦਾ ਗੰਦ ਸੀ, Pakistan ਨੇ ਗਲਤੀ ਕੀਤੀ, ਗੰਦ ਤੁਸੀਂ ਮਗਰੋਂ ਲੱਥਾ, ਗੰਦ ਨੂੰ ਉਹਦੇ ਸੰਭਾਲੀ ਰੱਖੋ ਇਹਨੂੰ ਗੰਦ ਨੂੰ। ਚੰਗਾ ਸੀ ਉਧਰ ਮੁਸਲਮਾਨਾਂ ਤੋਂ ਉਧਰ ਗਈ ਸੀ, 12-13 ਜੰਮਦੀ ਜਵਾਕ ਤੇ ਮੱਤ ਆ ਜਾਂਦੀ ਟਿਕਾਣੇ, ਬੁੱਢਾ ਖੋਲਾ ਮਾਣਕ ਮੂੰਹ ਤੇ ਮਲ ਕੇ ਤੇ ਨੌਜਵਾਨ ਕੁੜੀ ਬਣੀ। ਇਹਨਾਂ ਨੂੰ ਇਸ਼ਕ ਜਾਗ ਪਿਆ। ਕਿਆ ਬਾਤਾਂ ਨੇ ਇਸ਼ਕ ਦੀਆਂ। ਅੱਗੇ ਜਨਾਨੀਆਂ ਦੇ, ਜਨਾਨੀਆਂ ਜਵਾਕ ਜੰਮ ਕੇ ਤੇ ਘਰ ਦੇ ਵਿੱਚ ਖੁੱਭ ਜਾਂਦੀ ਸੀ ਜਨਾਨੀ। ਹੁਣ ਘਰ ਦੇ ਵਿੱਚ ਉਹ ਖੁੱਭਦੀ ਨਹੀਂ, ਹੁਣ ਉਹ ਖੁੱਭਦੀ ਨਹੀਂ, ਹੁਣ ਉਹਨੂੰ ਇਸ਼ਕ ਚੜ੍ਹਦਾ, ਹੁਣ ਉਹਨੂੰ ਸੈਕਸ ਚੜ੍ਹਦਾ, ਹੁਣ ਉਹਨੂੰ ਸ਼ੌਂਕ ਚੜ੍ਹਦਾ ਅੱਡੀਆਂ ਕੂਚਣ ਦਾ। ਉਹ ਘਰ 'ਚ ਨਹੀਂ ਖੁੱਭਦੀ। ਬਾਕੀ ਮੈਂ ਇੱਕ ਗੱਲ ਹੋਰ ਕਹਿ ਦਿਆਂ, ਜਿਹੜੇ ਕੋਈ ਮੇਰੇ ਭਰਾ ਕੋਈ ਵੀ ਸੁਣਦਾ, ਸਾਰੀਆਂ ਭੈਣਾਂ ਨਹੀਂ, ਬਹੁਤ ਚੰਗੀਆਂ ਭੈਣਾਂ ਨੇ, ਚੰਗੀਆਂ ਭੈਣਾਂ ਨੂੰ ਅਸੀਂ ਨਮਸਕਾਰ ਵੀ ਕਰਦੇ ਹਾਂ ਉਹਨਾਂ ਭੈਣਾਂ ਨੂੰ। ਜਿਹੜੀਆਂ ਤੁਹਾਡੇ ਗੁਆਂਢ ਦੇ ਕੋਈ ਜਨਾਨੀ ਮਾੜੀ ਏ, ਪਿੰਡ ਦੇ ਵਿੱਚ ਇੱਕ ਦੋ ਜਨਾਨੀਆਂ ਮਾੜੀਆਂ ਹੁੰਦੀਆਂ ਨੇ, ਉਸ ਜਨਾਨੀ ਦੇ ਘਰੇ ਆਪਦੀ ਜਨਾਨੀ ਕਦੇ ਨਾ ਜਾਣ ਦਿਓ। ਜੇ ਤੁਸੀਂ ਆਪਦੀ ਜਨਾਨੀ ਉਸ ਘਰੇ ਜਾਣ ਦਿੱਤੀ ਤੇ ਫਿਰ ਜਿਹੜਾ ਉਹ ਟਾਈਮ ਚੁੱਕਦੀ ਨਾ, ਸਵੇਰੇ 8 ਵਾਲੀ ਬੱਸ ਤੇ ਜਾਂਦੀ ਤੇ ਸ਼ਾਮ ਨੂੰ 5 ਵਾਲੀ ਤੇ ਆਉਂਦੀ, ਫਿਰ ਉਹ ਕੁਛ ਉਹ ਲੱਗ ਪਈ ਕਰਨ। ਕਿਉਂਕਿ ਇਹ ਜਨਾਨੀ ਜਾਤ ਇਹ ਕਿਹੋ ਜਿਹੀ ਏ, ਇਹ ਫਾਨਾ ਤੁੰਨ ਤੁੰਨ ਕੇ ਫਾਨਾ, ਨਹੀਂ ਨਹੀਂ ਉਹਦਾ ਪਿਆਰ ਬੜਾ ਕਰਦਾ, ਨਹੀਂ ਨਹੀਂ ਉਹਦਾ ਫਲਾਨਾ ਬੜਾ ਕਰਦਾ, ਨਹੀਂ ਉਹਦਾ ਪੈਸੇ ਬੜੇ ਦਿੰਦਾ, ਨਹੀਂ ਉਹਦਾ ਸੂਟ ਬੜੇ ਸੂੰਦਾ ਏ, ਆਪਦੇ ਰੱਖੀ, ਕੁਛ ਨਹੀਂ ਹੁੰਦਾ, ਇਹਨੂੰ ਕੀ ਹੁੰਦਾ ਪਿਆ, ਕੁਛ ਨਹੀਂ ਹੁੰਦਾ ਇਹਨੂੰ। ਚੁੱਕ ਚੁਕਾ ਕੇ ਤੇ ਉਹਨੂੰ ਵੀ ਫਸਾ ਦਿੰਦੀ ਹੈ। ਮੈਂ 50 ਥਾਵਾਂ ਤੇ ਵੇਖੇ ਵੀ ਘਰ ਬਰਬਾਦ ਕੀਤੇ, ਸਾਡੇ ਅੱਖੀਂ ਵੇਂਹਦਿਆਂ। ਤਾਂ ਜੇ ਕੋਈ ਤੁਹਾਡੇ ਪਿੰਡ 'ਚ ਮਾੜਾ ਹੈ, ਮਾੜੀ ਜਨਾਨੀ ਹੈ, ਮਾੜਾ ਬੰਦਾ ਹੈ, ਕਦੇ ਕਦੇ ਤੁਸੀਂ ਉਸ ਬੰਦੇ ਨਾਲ ਵਰਤਾਅ ਨਾ ਰੱਖੋ, ਨਾ ਧੀ, ਨਾ ਪੁੱਤਰ, ਨਾ ਘਰ ਵਾਲੀ, ਬਿਲਕੁਲ ਨਾ ਜਾਣ ਦਿਓ। ਇਹ ਨਾ ਸਮਝੋ ਵੀ ਮੇਰੀ ਘਰ ਵਾਲੀ ਦੀ ਉਮਰ ਵਾਹਵਾ ਤੇ ਕੋਈ ਗੱਲ ਨਹੀਂ। ਇਹ ਕੋਈ ਪਤਾ ਨਹੀਂ ਜਦੋਂ ਇਹਨਾਂ ਕਾਲਖ ਮਲਣੀ ਹੋਵੇ ਨਾ, ਉਦੋਂ ਇਹ 70 ਸਾਲ ਦੀਆਂ, 60 ਸਾਲ ਦੀਆਂ। ਇੱਕ ਮੈਂ ਤੁਹਾਨੂੰ ਦੱਸਦਾ, ਇੱਕ ਦੋ ਦਿਨਾਂ ਤੱਕ ਮੈਂ ਵੀਡੀਓ ਪਾਵਾਂਗਾ। ਉਹ 65 ਸਾਲ ਦੀ ਜਨਾਨੀ ਏ, 65 ਸਾਲ ਦੀ ਜਨਾਨੀ, ਤੇ ਆਂਹਦੀ ਮੈਨੂੰ 45 ਸਾਲ ਦਾ ਮੁੰਡਾ ਚਾਹੀਦਾ, 40-45 ਸਾਲ ਦਾ ਮੁੰਡਾ। ਦੱਸੋ, 65 ਸਾਲ ਦੀ ਜਨਾਨੀ ਆ ਉਹ, ਮੈਂ ਝੂਠ ਨਹੀਂ ਬੋਲਦਾ ਪਿਆ, ਸੱਚ ਬੋਲਦਾ ਪਿਆ। 65 ਸਾਲ ਦੀ ਜਨਾਨੀ ਆਂਹਦੀ ਮੈਨੂੰ 40 ਸਾਲ ਦਾ ਮੁੰਡਾ ਚਾਹੀਦਾ। ਤੇ ਅਸੀਂ ਆਖਿਆ ਕੀ ਗੱਲ ਵੀ 65 ਦਾ ਤੇ 40 ਦਾ ਤੇ ਇੰਨਾ ਤੇਰਾ ਟਾਕਾ ਕਿਵੇਂ ਆਇਆ? ਨਹੀਂ, ਮਨ ਨੂੰ ਤਸੱਲੀ ਤਾਂ ਹੋਵੇਗੀ ਨਾ ਪੂਰੀ। ਦੱਸੋ, ਤਸੱਲੀ ਨਹੀਂ ਪੂਰੀ ਹੁੰਦੀ। ਪਤਾ ਨਹੀਂ ਕਿਹੋ ਜਿਹੀ ਹਵਾ ਵਗ ਗਈ ਯਾਰ, ਹੈਰਾਨੀ ਵਾਲੀ ਗੱਲ ਏ। ਅਸੀਂ ਤਾਂ ਹੈਰਾਨ ਹੋ ਗਏ ਆਂ ਵੀ ਇਹ ਸਿਸਟਮ ਬਣ ਕੀ ਗਿਆ ਏ।
ਇਹ ਤਾਂ ਇਹਨੂੰ ਵੇਖ ਵੇਖ ਕੇ ਚੰਗਿਆਂ ਘਰਾਂ ਦੀਆਂ ਜਿਹੜੀਆਂ ਜਨਾਨੀਆਂ ਚੰਗਾ, ਹੁਣ ਤੁਸੀਂ ਆਹ ਦੇਖ ਲਓ ਇੰਸਟਾਗ੍ਰਾਮ ਤੇ ਚੰਗੇ ਚੰਗੇ ਘਰਾਂ ਦੀਆਂ ਜਨਾਨੀਆਂ ਵੀਡੀਓ ਪਾਈ ਜਾਂਦੀਆਂ ਨੇ, ਚੰਗੇ ਚੰਗੇ ਘਰਾਂ ਦੀਆਂ, ਜੇ ਉਹਨਾਂ ਦਾ ਪਿਛੋਕੜ ਕੱਢ ਕੇ ਵੇਖੀਏ ਨਾ ਤੇ ਉਹ ਪਾਈ ਜਾਂਦੀਆਂ ਨੇ, ਟੈਟੂ ਬਣਵਾਈ ਜਾਂਦੀਆਂ ਨੇ, ਉੱਥੇ ਬਣਾਉਂਦੀਆਂ ਨੇ ਜਿੱਥੇ ਬੰਦਾ ਵੀ ਹੱਥ ਨਹੀਂ ਲਾ ਸਕਦਾ, ਤੇ ਬਗਾਨੇ ਬੰਦੇ ਤੋਂ ਉੱਥੇ ਹੱਥ ਲਾਉਂਦੀਆਂ ਨੇ। ਇੰਨਾ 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 ਸਾਡੇ ਸਮਾਜ ਦਾ ਕਸੂਰ, ਸਾਡੇ ਭਰਾਵਾਂ ਦਾ ਕਸੂਰ, ਸਾਡੇ ਬੰਦਿਆਂ ਦਾ। ਆਪਾਂ ਤਾਂ ਇੱਕੋ ਗੱਲ ਜਾਣਦੇ ਹਾਂ, ਜਦੋਂ ਸਾਨੂੰ ਦਿਖਦਾ ਹੈ ਵੀ ਆਹ ਕੁਛ ਆ ਤੇ ਉਹਨੂੰ ਉਦੋਂ ਹੀ ਕੰਟਰੋਲ ਕਰੋ। ਸੋਚੋ, ਆਹ ਥੋੜੇ ਦਿਨ ਹੀ ਹੋ ਗਏ ਨਾ ਪਿੱਛੇ, ਇੱਥੋਂ ਦਾ ਸੀ, ਉਹਦੀ ਇੱਕ 7 ਕਿ 8 ਸਾਲ ਦਾ ਜਵਾਕ ਤੇ ਇੱਕ 6 ਸਾਲ ਦਾ ਛੱਡ ਕੇ ਗਈ ਹੈ। ਉਹਨੇ ਗੱਲ ਦੱਸੀ, ਉਹਦਾ ਪਹਿਲੋਂ ਮੈਨੂੰ ਜੀ ਜੀ ਕਰਦੀ ਤੇ ਮੈਨੂੰ ਕੁਦਰਤੀ ਗੱਲ ਕੀਤੀ, ਮੈਨੂੰ ਆਂਹਦਾ ਵੀ ਚਾਚਾ ਮੈਂ ਗੱਲ ਕਰਦਾ ਤੇਰੇ ਨਾਲ। ਮੈਂ ਕਿਹਾ ਵੀ ਦੱਸ। ਆਂਹਦਾ ਵੀ ਪਹਿਲੋਂ ਨੂੰਹ ਤੇਰੀ ਬੜੀ ਜੀ ਜੀ ਕਰਦੀ ਸੀ ਤੇ ਮੈਂ ਹੁਣ ਆਂਹਦਾ ਓਏ ਤੇ ਆ ਗਈ। ਮੈਂ ਕਿਹਾ ਓਏ ਤੇ ਆ ਗਈ? ਆਂਹਦਾ ਓਏ ਤੇ ਆ ਗਈ। ਤੇ ਮੈਂ ਕਿਹਾ ਫਿਰ ਮੇਰੀ ਗੱਲ ਦਾ ਹੁਣ ਬੁਰਾ ਨਾ ਮੰਨੀਂ। ਆਂਹਦਾ ਓਏ ਤੇ, ਮੈਂ ਕਿਹਾ ਓਏ ਤੇ ਆ ਗਈ, ਫਿਰ ਇਹ ਕਿਸੇ ਦੇ ਭੇਟ ਚੜ੍ਹ ਗਈ ਤੇ ਜਾਂ ਇਹ ਚੜ੍ਹਨ ਵਾਲੀ। ਮੈਨੂੰ ਆਂਹਦਾ ਕਮਾਲ ਹੋ ਗਈ। ਮੈਂ ਕਿਹਾ ਬਿਲਕੁਲ ਬਿਲਕੁਲ, ਸਵਾਲ ਨਹੀਂ ਪੈਦਾ ਹੁੰਦਾ। ਮੈਂ ਕਿਹਾ ਨੌਕਰੀ ਲੱਗੀ ਹੈ ਨਾ, ਤੇ ਮੈਂ ਕਿਹਾ ਫਿਰ ਭੇਟ ਚੜ੍ਹ ਗਈ ਕਿਸੇ ਦੀ। ਪਹਿਲੋਂ ਜਦੋਂ ਇਹ ਨਹੀਂ ਭੇਟ ਚੜ੍ਹੀ ਉਦੋਂ ਜੀ ਬੋਲਦੀ ਸੀ, ਤੇ ਜਦੋਂ ਭੇਟ ਚੜ੍ਹ ਗਈ ਉਦੋਂ ਫਿਰ ਉਦੋਂ ਹੋ ਗਈ ਦੂਜੇ ਲੱਛਣਾਂ ਦੇ। ਜਦੋਂ ਜਨਾਨੀ ਨੇ ਬੰਦੇ ਨੂੰ ਛੱਡਣਾ ਹੋਵੇਗਾ ਨਾ, ਉਦੋਂ ਉਹਦੇ ਕੋਲ ਇੱਕੋ ਹੀ ਹੋਵੇਗਾ, ਇਹ ਤਾਂ ਫਲਾਨੀ ਜਨਾਨੀ ਨਾਲ ਗੱਲਾਂ ਕਰਦਾ ਹੈ, ਇਹ ਤਾਂ ਢੀਂਕੜੀ ਜਨਾਨੀ ਨਾਲ ਗੱਲਾਂ ਕਰਦਾ ਹੈ। ਸਾਡੇ ਪਿੰਡ ਜਿਹੜਾ ਮੁੰਡਾ ਮਰਿਆ ਸੀ ਨਾ, ਉਹਦੀ ਘਰ ਦੀ ਏਡੀ ਗਲਤ ਜਨਾਨੀ ਸੀ, ਸਵੇਰੇ ਛੱਡ ਕੇ ਆਉਂਦਾ, ਸ਼ਾਮ ਨੂੰ ਲੈ ਕੇ ਆਉਂਦਾ ਸੀ, ਇੰਨਾ ਸਿਰ ਨਿਉ ਕੇ ਵਿਚਾਰਾ ਚੱਲਦਾ ਰਿਹਾ। ਤੇ ਉਹ ਜਨਾਨੀ ਨੇ ਲੱਛਣ ਪਤਾ ਕੀ ਕੀਤੇ? ਇਹ ਤਾਂ ਕੁੜੀ ਨਾਲ ਗੱਲਾਂ ਕਰਦਾ, ਵਿਆਹ ਕਰਾਊ ਸੀ। ਤੇ ਉਸ ਬੰਦੇ ਦੀ ਅਸੀਂ ਸਹੁੰ ਦੇਣ ਨੂੰ ਤਿਆਰ ਆ ਵੀ ਉਹ ਵਿਆਹ ਦਾ ਨਾਮ ਹੀ ਲੈ ਜਾਂਦਾ। ਹੋਰ ਦੱਸੋ, ਤੇ ਦਵਾਈ ਪੀ ਕੇ ਮਰਿਆ ਉਹ, ਮਰਿਆ ਦਵਾਈ ਪੀ ਕੇ, ਮਾਂ ਦਾ ਇੱਕੋ ਪੁੱਤਰ, ਫਿਰ ਚਲੋ ਉਹਨਾਂ ਦਾ ਪੋਤਰਾ ਹੈਗਾ, ਤੇ ਅੱਜ ਧੱਕੇ ਉਹ ਵੀ ਖਾਂਦੀ ਫਿਰਦੀ। ਤੇ ਅੱਜ ਜਿਹੜੀ ਮੈਂ ਤੁਹਾਨੂੰ ਅੱਗੇ ਗੱਲ ਦੱਸੀ, ਉਹ ਗੱਲ ਹੀ ਹੋ ਗਈ। ਮੁਸਲਮਾਨਾਂ ਦਾ ਮੁੰਡਾ ਚਿੱਟਾ ਲਾਉਂਦਾ ਸੀ, ਉਹਦੇ ਨਾਲ ਕਾਂਢੀ ਸਾਂਢੀ ਡਾ ਲਈ, ਕਾਂਢੀ ਸਾਂਢੀ ਡਾ ਕੇ ਤੇ ਫਰਾਰ ਹੋ ਗਈ। ਆਪਰੇਸ਼ਨ ਉਂਝ ਕਰਾਇਆ ਬੱਚੇ ਦਾ ਵੀ ਅਗਾਂਹ ਬੱਚਾ ਨਹੀਂ ਜੰਮਣਾ ਕੋਈ। ਹਾਂ, ਇਹ ਵੀ ਚੰਗਾ ਹੈ, ਜਨਾਨੀ ਤੋਂ ਬੱਚਾ ਇੱਕ ਲੈ ਲਓ, ਦੋ ਲੈ ਲਓ, ਤਿੰਨ ਲੈ ਲਓ, ਉਹਦਾ ਆਪਰੇਸ਼ਨ ਕਰਾ ਦਿਓ, ਚਾਹੇ ਕੋਈ ਵੀ ਹੈ ਯਾਰ। ਜਨਾਨੀ ਜਾਤ ਤੇ ਯਕੀਨ ਹੀ ਖਤਮ ਹੋ ਗਿਆ। ਜਨਾਨੀ ਜਾਤ ਤੇ ਤਾਂ ਭਰਾਵਾ ਯਕੀਨ ਹੀ ਖਤਮ ਹੋ ਗਿਆ। ਅਸੀਂ ਤਾਂ ਇੱਕੋ ਗੱਲ ਸੋਚੀ ਖੜੇ ਵੀ ਇਹਨਾਂ ਦਾ ਇਤਬਾਰ ਹੀ ਕੋਈ ਨਹੀਂ ਵੀ ਇਹ ਕੀ ਕਰ ਜਾਣਗੀਆਂ। ਆਪਰੇਸ਼ਨ ਕਰਾ ਦਿਓ, ਆਪੇ ਅਗਾਂਹ ਛਿੱਤਰ ਖਾਂਦੀ ਫਿਰੇਗੀ, ਚਲੀ ਵੀ ਜਾਏਗੀ ਤੇ ਆਪੇ ਉੱਥੇ ਜਾ ਕੇ ਜਵਾਕ ਤਾਂ ਨਾ ਜੰਮੇਗੀ ਤੇ ਆਪੇ ਜੁੱਤੀਆਂ ਖਾਂਦੀ ਫਿਰੇਗੀ। ਤੇ ਉਹ ਚਲੀ ਗਈ। ਮੈਨੂੰ ਆ ਵੀ ਨਹੀਂ ਹੁਣ ਆਪਾਂ ਪਾਈਏ, ਮੈਨੂੰ ਆ ਵੀ ਉਹ ਗੱਲ ਹੋਈ, ਤੇਰੀ ਗੱਲ ਵਾਕਈ ਜਾਣਾ ਉਹਦਾ ਨਿਕਲ ਗਈ। ਮੈਂ ਤੈਨੂੰ ਕੀ ਆਖਿਆ ਸੀ? ਜਦੋਂ ਬੋਲੀ ਵਿਗੜਦੀ ਹੈ ਨਾ, ਉਦੋਂ ਜਿਹੜਾ ਦੂਜਾ ਬੰਦਾ ਹੁੰਦਾ ਨਾ, ਜਿਹਦੀ ਫਿਰ ਉਹ ਚੇਲੀ ਬਣ ਜਾਂਦੀ, ਉਹ ਫਿਰ ਮੱਤ ਦਿੰਦਾ।
ਤੇ ਉਹ ਮੈਂ ਕਿਹਾ ਫੋਟੋ ਪਾ ਫਿਰ ਉਹਦੀ, ਆ ਮੇਰੇ ਅਜੇ ਵੀ ਚੱਲਦੀ ਪਈ ਚੈਨਲ ਤੇ, ਫੋਟੋ ਪਾ। ਜਦੋਂ ਉਹਦੀ ਫੋਟੋ ਪਾਈ, ਉਹਨੇ ਫੋਟੋ ਪਾਈ ਤੇ ਮੈਂ ਵੇਖੀ, ਮੈਂ ਕਿਹਾ ਵੀ ਇਹ ਤਾਂ ਫੋਟੋ ਪੁਰਾਣੀ, ਇਹ ਤਾਂ ਜਵਾਨੀ ਵੇਲੇ ਦੇ ਉੱਤੇ ਚੁੰਨੀ ਚਾਨੀ ਲਾਲ ਲਈ ਤੇ ਇਹ ਤਾਂ ਮਤਲਬ ਬਹੁਤੀ ਟਾਈਪ ਦੇ ਵਿੱਚ ਦਿਸਦੀ ਪਈ। ਹੁਣ ਵਾਲੀ ਮੈਂ ਕਿਹਾ ਪਾ ਜਿਹੜੀ ਹੁਣ ਦੀ ਉਮਰ ਦੇ ਲਿਹਾਜ਼ ਨਾਲ। ਮੈਨੂੰ ਆਂਹਦਾ ਇਹੋ ਹੀ ਏ, ਇੱਕ ਮਹੀਨਾ ਪਹਿਲੋਂ ਦੀ ਏ। ਤੇ ਮੈਂ ਕਿਹਾ ਫਿਰ ਤੈਨੂੰ ਨਹੀਂ ਪਾਪੀਆ ਪਤਾ ਲੱਗਾ, ਲਾਲ ਚੁੰਨੀ ਲੈ ਕੇ ਤੇ ਸੂਟ ਪਾ ਕੇ ਤੇ ਮਾਰ ਸੁਰਖੀ ਬਿੰਦੀ ਲਾ ਕੇ ਤੇ 8-9 ਸਾਲ ਦਾ ਜਵਾਕ ਏ, ਵੱਡਾ ਮੁੰਡਾ ਤੇ 6 ਸਾਲ ਦਾ, ਤੇ ਮੈਂ ਤੈਨੂੰ ਨਹੀਂ ਪਤਾ ਵੀ ਅੱਡੀਆਂ ਕੂਚਦੀ ਤੇ ਕੀ ਭਾਲਦੀ ਪਈ ਏ, ਤੈਨੂੰ ਨਹੀਂ ਸਮਝ ਲੱਗੀ। ਮੈਂ ਕਿਹਾ ਇਹ ਨਹੀਂ ਆਉਂਦੀ ਹੁਣ, ਇਹ ਚੜ੍ਹ ਗਈ ਭੇਡ, ਜਿਹੜੀ ਚਿੱਟੇ ਵਾਲੇ ਦੀ ਭੇਡ ਚੜ੍ਹ ਗਈ। ਇਹ ਤਾਂ ਮੈਂ ਕਿਹਾ ਹੁਣ ਜਿੰਨਾ ਚਿਰ ਉਹ ਚਿੱਟੇ ਵਾਲੇ ਦੇ ਵਿੱਚ ਦਮ, ਓਨਾ ਚਿਰ ਉਹਦੀ ਰਹੇਗੀ। ਉਹ ਅਜੇ ਤੱਕ ਨਹੀਂ ਉਹਦਾ ਪਤਾ ਲੱਗਾ, 10 ਮਹੀਨੇ ਹੋ ਗਏ ਨੇ। ਇੰਨਾ ਬੇੜਾ ਗਰਕ ਹੋ ਗਿਆ, ਜਿਵੇਂ ਆਹ ਸਰਬਜੀਤ ਦਾ ਬੇੜਾ, ਉਧਰ ਗਈ, ਇੱਧਰ ਮਾਰ ਹੋ ਗਿਆ ਜੀ। ਇੱਧਰ ਬੰਦਿਆਂ ਨੇ ਜੀ, ਇੱਕ ਸੱਜਣ ਸੀ, ਉਹਨੇ ਚਲੀ, ਉਹਨੂੰ ਜੀ ਅਗਵਾ ਕੀਤਾ ਗਿਆ, ਸਰਬਜੀਤ ਕੌਰ ਨੂੰ ਉਧਰ ਅਗਵਾ ਕੀਤਾ ਗਿਆ। ਅਸੀਂ ਆਖਿਆ ਵੀ ਬੰਦਿਆਂ ਨੇ ਵੀ, ਮੈਂ ਕਿਹਾ ਯਾਰ ਅਗਵਾ ਕਿਵੇਂ ਕੀਤਾ? ਜਦੋਂ ਜਥੇ ਦੇ ਬੰਦਾ ਨਾਲ ਜਾਂਦਾ, ਸੰਗਤ ਦੇ ਨਾਲ ਜਾਂਦਾ, ਉਹਨੂੰ ਕੌਣ ਅਗਵਾ ਕਰ ਸਕਦਾ ਹੈ? Pakistan ਦੇ ਚਲ ਅਸੀਂ ਤਾਂ ਨਨਕਾਣਾ ਸਾਹਿਬ ਨਹੀਂ ਅਜੇ ਗਏ, ਤੇ ਉੱਥੇ ਲੋਕਾਂ ਦੀਆਂ ਗੱਲਾਂ ਸੁਣਦੇ ਆ ਵੀ ਇੰਨੀ ਜ਼ਿਆਦੀ ਮਿਲਟਰੀ, ਇੰਨੀ ਜ਼ਿਆਦੀ ਹੁੰਦੀ ਹੈ, ਕਿਸੇ ਦੀ ਜੁਰਤ ਨਹੀਂ ਕੋਈ ਚੂੰ ਵੀ ਕਰ ਜੇ। ਤੇ ਉਹ ਜਦੋਂ ਉਹਨੇ ਅਗਲੇ ਦਿਨ ਨਿਕਾਹ ਪੜ੍ਹਨ ਦੀ ਆ ਗਈ, ਅਸੀਂ ਗੱਲ ਹੁਣ ਕਰ ਗੱਲ ਬਈ, ਤੁਸੀਂ ਤਾਂ ਚੈਨਲਾਂ ਤੇ ਪਾਈ ਜਾਂਦੇ ਜਿਵੇਂ ਉਹਨੂੰ ਗੁਰਾਹ ਕਰੋ ਤਾਂ ਵਹੁਟੀ ਬਣੀ ਬੈਠੀ। ਇੱਥੇ ਬੁੱਢਾ ਖੋਲਾ, ਉੱਥੇ ਚੰਗਾ ਲਾ ਕੇ ਮੂੰਹ ਤੇ ਪਾਊਡਰ ਪਾਡਰ ਤੇ ਕਰਾਈ ਕਰਾਮ, ਤੇ ਉਹ ਕਾਲੇ ਜਿਹੇ ਦੇ ਨਾਲ ਬੈਠੀ। ਪਤਾ ਨਹੀਂ ਇਹ ਵੇਂਹਦੀਆਂ ਕੀ ਨੇ। ਫੇਰ ਇਹ ਬੰਦਾ ਵੀ ਵੇਖਣਗੀਆਂ ਸਭ ਤੋਂ ਨਫਿੱਟ ਭੈੜਾ, ਨਫਿੱਟ ਭੈੜਾ, ਮਲੰਗ, ਭੁੱਖਾ ਨੰਗਾ, ਉਹਦੇ ਘਰੇ ਜਾਣਗੀਆਂ। ਪਤਾ ਨਹੀਂ ਕੀ ਉਹਦੇ ਕੋਲ ਐਡਾ ਤਗੜਾ ਕੋਈ ਚੀਜ਼ ਹੈ ਵੀ ਜਿਹੜੀ ਇਹਨਾਂ ਨੂੰ ਖਿੱਚ ਕੇ ਲੈ ਜਾਂਦੀ ਉੱਥੇ। ਹੈਰਾਨਗੀ ਵਾਲੀ ਗੱਲ ਹੈ। ਤੇ ਆਹ ਧੱਕੇ ਖਾਂਦੀ ਹੁਣ ਆ ਗਈ ਇੱਧਰ, ਹੁਣ ਆਵੇਗੀ ਇੱਧਰ, ਏਜੰਸੀਆਂ ਨੇ ਫੜ ਲੈਣੀ, ਏਜੰਸੀਆਂ ਨੇ ਫੜ ਕੇ ਤੇ ਉਹ ਸਖਤਾਈਆਂ ਕਰਨਗੇ। ਪਿੰਡ ਦੇ ਵਿੱਚ ਵੇਖੋ ਐਡੀ ਸਾਊ, ਪਿੰਡ ਦੇ ਵਿੱਚ ਗਏ ਨੇ ਪੱਤਰਕਾਰ ਭਰਾ, ਮੈਂ ਪੁੱਛਿਆ ਅੱਜ, ਮੈਂ ਪੋਸਟ ਵੀ ਪਾਈ ਉਹਦੀ, ਪੱਤਰਕਾਰ ਭਰਾ ਗਏ ਨੇ ਤੇ ਉਹ ਮੈਂ ਕਿਹਾ ਵੀ ਪਿੰਡ ਜਾਓ ਇਹਦੇ, ਪਿੰਡ ਗਏ ਨੇ, ਪਿੰਡੋਂ ਜਾ ਕੇ ਪੁੱਛਿਆ, ਪਿੰਡੋਂ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ। ਸਹੁਰੇ ਵਾਲਿਆਂ ਨੇ ਸਾਡਾ ਤਲਾਕ ਹੋਇਆ, ਸਾਡੇ ਕੋਲ ਜਿੱਥੇ ਮਰਜ਼ੀ ਜਾਏ। ਕੋਈ ਮਾਂ ਪਿਓ, ਕੋਈ ਵੀ ਸੱਜਾ, ਕਿਹੜਾ ਨਮੋਸ਼ੀ ਕਰਾਉਂਦਾ ਅਗਲਾ ਦਾ, ਇਹਨੇ ਤਾਂ ਕਾਲਖ ਮਲ ਲਈ। ਜੇ ਤੁਹਾਡਾ ਨਹੀਂ ਸਰਦਾ, ਤੁਹਾਡਾ ਆਸੇ ਪਾਸੇ ਹੈਗਾ, ਜ਼ਰੂਰ Pakistan ਜੋ ਤੁਹਾਨੂੰ ਯਾਰ ਲੱਭਣਾ ਸੀ। ਇੰਨੀ ਸੱਤਿਆਨਾਸ਼ ਹੋ ਗਈ, ਇੰਨੀ ਸੱਤਿਆਨਾਸ਼ ਹੋ ਗਈ, ਕੋਹੜ ਕਿਰਲੀ ਵਾਂਗੂ ਮਿੰਟ ਮਿੰਟ 'ਚ ਰੰਗ ਬਦਲਦੀਆਂ ਨੇ। ਤੇ ਯਾਰੀ ਉਸ ਬੰਦੇ ਨਾਲ ਪਾਉਂਦੀਆਂ ਨੇ, ਜਿਵੇਂ ਉਸ ਫਰੀਦਕੋਟ ਵਾਲੀ ਸੀ ਤੇ ਆਪਦੀ ਸਹੇਲੀ ਨਾਲ ਯਾਰੀ ਪਾਈ, ਤੇ ਮੱਲਣ ਵਕੀਲ ਨੇ ਉਹਦੇ ਵੀ ਭੋਲ ਭੰਨ ਦਿੱਤੇ ਨੇ ਉਹਨਾਂ ਦੇ ਵੀ। ਉਹ ਸਾਰਾ ਟੱਬਰ ਹੀ ਕ੍ਰਿਮੀਨਲ ਹੈ, ਜਿਹੜੀ ਉਹ ਸਹੇਲੀ ਹੁੰਦੀ, ਉਹ ਸਾਰਾ ਟੱਬਰ ਹੀ ਕ੍ਰਿਮੀਨਲ ਹੈ। ਵੀ ਉਹ ਉਹਦੀ ਜਿਹੜੀ ਉਹਦੀ ਮਾਂ ਹੈ, ਉਹਨੇ ਵੀ ਘਰ ਵਾਲਾ ਮਾਰਿਆ। ਚਲੋ ਉਦੋਂ ਲੋਕਾਂ ਨੇ ਨੱਪ ਘੁੱਟ ਕਰਤੀ, ਪਰਚਾ ਨਹੀਂ ਹੋਣ ਦਿੱਤਾ।
ਲੋਕ ਚੁੱਪ ਕਰ ਗਏ। ਚਾਚੇ ਦੇ ਘਰੇ ਬਹਿ ਗਈ, ਚਾਚੇ ਦੀਆਂ ਕੁੜੀਆਂ ਨੇ, ਉਹਦੀ ਇੱਕ ਭੈਣ ਹੈ, ਉਹਨੇ ਬਾਹਰ ਦੇ ਝਾਂਸੇ ਤੇ 3 ਲੱਖ ਰੁਪਈਆ ਖਾਧਾ, ਚਿੱਟੇ ਚ ਅੰਦਰ ਰਹਿ ਕੇ ਆਈ ਏ, ਭਰਾ ਉਹਨਾਂ ਦੇ ਇੱਕ ਬਾਹਰ ਏ, ਤੇ ਉਹ ਸਾਰਾ ਲਾਣਾ ਹੀ ਉਹੋ ਜਿਹਾ ਜਿਹਦੇ ਨਾਲ ਉਹ ਕੁੜੀ ਜਿਹਨੇ ਆਪਦਾ ਘਰ ਵਾਲਾ ਮਾਰਿਆ ਫਰੀਦਕੋਟ ਵਾਲਾ, ਤੇ ਉਹ ਸਾਰਾ ਲਾਣਾ ਹੀ ਉਹੋ ਜਿਹਾ। ਥੋੜ੍ਹੇ ਦਿਨਾਂ ਤੱਕ ਉਹਨਾਂ ਦੇ ਪਿੰਡ ਜਾ ਕੇ ਇੰਟਰਵਿਊ ਕਰਨ ਲੱਗੇ ਨੇ ਮੱਲਨ ਵਕੀਲ ਸਾਹਿਬ। ਤੇ ਇਹ ਯਾਰੀ ਉਹਨਾਂ ਨਾਲ ਹੀ ਪਾਉਂਦੀਆਂ ਨੇ। ਮੈਂ ਅੱਗੇ ਆਖਿਆ ਵੀ ਜਿਹੜਾ ਬੰਦਾ ਜਿਹੜਾ ਕੰਮ ਕਰਦਾ ਨਾ, ਉਹ ਜਿਹੀ ਮੱਤ ਦੇਣੀ। ਤੇ ਉਹ ਜਿਹੜੀ ਉਹਦੀ ਜ਼ਮਾਨਤ ਹੋਈ ਏ, ਉਹ ਕਿਉਂਕਿ ਉਹ ਲਾਣਾ ਤੇ ਪਹਿਲੋਂ ਹੀ ਪੁਲਿਸ ਦੇ ਵਿੱਚ ਰਲਿਆ ਹੈ, ਤੇ ਉਹਦੀ ਜ਼ਮਾਨਤ ਹੋ ਗਈ। ਕਿਹੜੇ ਪੇਪਰ ਸੀ ਬਈ ਇਹਨਾਂ ਦਿਨਾਂ ਦੇ ਵਿੱਚ ਉਹਦੀ ਜ਼ਮਾਨਤ ਹੋ ਗਈ? ਕੇਸ ਨਰਮ ਪਾਉਣ ਦੀ ਖਾਤਰ ਅਸੀਂ ਤਾਂ ਹੀ ਬੋਲਦੇ ਪਏ ਮੁੰਡੇ ਦੇ ਹੱਕ 'ਚ ਵੀ ਭਾਈ ਉਹਨੂੰ ਇਨਸਾਫ ਮਿਲਣਾ ਚਾਹੀਦਾ। ਆਹ ਨੇ ਸਾਡੇ ਪੰਜਾਬ ਦੇ ਕਾਨੂੰਨ। ਹੁਣ ਇਹ ਵੇਖੋ ਵੀ ਇਹ ਸਰਬਜੀਤ ਨਾਲ ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ। ਬਾਗੀ ਨੇ ਬੇਅਦਬੀ ਬਹੁਤ ਤਗੜੀ ਕੀਤੀ ਜਿਹੜੀ ਜਥੇ ਦੇ ਨਾਲ ਗਈ ਏ, ਬੜੀ ਵੱਡੀ ਠੇਸ ਪਹੁੰਚੀ ਇਸ ਚੀਜ਼ ਨੂੰ, ਛੋਟੀ ਠੇਸ ਨਹੀਂ ਪਹੁੰਚੀ। ਬਾਕੀ ਛੁੱਟੀ ਹੋ ਗਈ ਇਹਨਾਂ ਜਨਾਨੀਆਂ ਵਾਲੀ ਦਾ। ਤੇ ਜੇ ਤੁਹਾਡੇ ਆਂਢ ਗੁਆਂਢ ਕੋਈ ਜੀ ਇਹਨਾਂ ਤੋਂ ਦੇ ਘਰੇ ਆਪਦੀ ਜਨਾਨੀ ਨਾ ਜਾਣ ਦਿਓ। ਇਹ ਮੇਰੀ ਗੱਲ ਨੋਟ ਕਰਦੇ, ਚੰਗੀ ਲੱਗੇ ਤਾਂ ਸ਼ੇਅਰ ਕਰਦੇ ਜੇ। ਇਹ ਮੇਰੀ ਗੱਲ ਤੁਸੀਂ ਨੋਟ ਕਰ ਲਿਆ ਜੀ। ਇੱਕ ਮੱਝ ਲਿਬੜੀ ਹੋਵੇ ਤੇ ਮਾੜੀ ਜਿਹੀ ਪੂਛਲ ਖਿਲਾਰ ਦੇਵੇ ਨਾ ਮਾੜੀ ਮਾੜੀ, ਤੇ ਉਹ ਸਾਰੀਆਂ ਨੂੰ ਲਪੇਟ ਦਿੰਦੀ। ਕਿਉਂਕਿ ਇਹ ਪਾਸੋਂ ਵੰਗਾਰਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਬੰਦੇ ਜੇ ਆ ਮੇਰੀ ਫਲਾਨੀ ਨਾਲ ਗੱਲ ਕਰਾ ਦੇ, ਇੱਥੇ ਸਕੀਆਂ ਮੁੰਡੇ ਆਪਦੀਆਂ ਸਕੀਆਂ ਭੈਣਾਂ ਨੂੰ ਕਹਿ ਕੇ ਆਪਦੀਆਂ ਸਹੇਲੀਆਂ ਨਾਲ ਸੰਬੰਧ ਬਣਾ ਜਾਂਦੇ। ਹੋਰ ਦੱਸੋ, ਇੰਨਾ ਸੱਤਿਆਨਾਸ਼ ਹੋਣ ਤੇ ਆ ਗਈ। ਅਸੀਂ ਤਾਂ ਸੁਣ ਸੁਣ ਕੇ ਗੱਲਾਂ ਹੈਰਾਨ ਆ ਵੀ ਲੋਕ ਜਾਣਗੇ ਕਿਹੜੇ ਪਾਸੇ। ਤੇ ਸਰਕਾਰ ਨੇ ਕਾਨੂੰਨ ਬਣਾ ਕੇ ਸੱਤਿਆਨਾਸ਼ ਕਰਤੀ ਭਰ ਕੇ। ਆ ਇੱਕ ਮੈਂ ਸੁਣਦਾ ਪਿਆ ਸੀ ਕਾਨੂੰਨ ਵੀ ਜੇ ਕਿਸੇ ਜਨਾਨੀ ਦੇ ਬੱਚਾ ਹੋਣ ਵਾਲਾ ਨਾ, ਬੱਚਾ ਉਹ ਕਿਸੇ ਦਾ ਵੀ ਏ, ਤੇ ਜਿਹੜਾ ਉਹ ਜਿਹਦੇ ਨਾਲ ਜਨਾਨੀ ਨੇ ਵਿਆਹ ਕਰਾਇਆ, ਉਹ ਉਹਨੂੰ ਪਾਲੇਗਾ, ਉਹ ਉਹਦਾ ਪਿਓ ਬਣੇਗਾ, ਜੇ ਉਹਨੂੰ ਪਤਾ ਵੀ ਲੱਗ ਗਿਆ ਤਾਂ, ਚਾਹੇ ਉਹ ਕਿਸੇ ਦਾ ਵੀ। ਦੱਸੋ, ਪਹਿਲੋਂ ਤਾਂ ਆਹ ਕਾਨੂੰਨ ਬਣਾਤਾ ਵੀ ਜਿਹੜਾ ਮਰਜ਼ੀ ਬੁੜੀ ਲਈ ਫਿਰੇ ਉਹਨੂੰ ਕੋਈ ਇਤਰਾਜ਼ ਨਹੀਂ, ਬੁੜੀ ਬੰਦਾ ਲਈ ਫਿਰੇ ਕੋਈ ਇਤਰਾਜ਼ ਨਹੀਂ। ਕਿੰਨੇ ਘਰ ਟੁੱਟ ਗਏ ਨੇ, ਕਿੰਨੇ ਘਰ ਟੁੱਟ ਗਏ ਨੇ। ਤੇ ਰਹਿੰਦੀ ਕਸਰ ਆਹ ਕੱਢ ਦਿੱਤੀ। ਦੱਸੋ ਕੀ ਬਣੇਗਾ? ਲੋਕਾਂ ਨੂੰ ਬੇਨਤੀ ਵੀ ਆਵਾਜ਼ ਚੱਕੋ, ਸਰਕਾਰ ਕਾਨੂੰਨ ਬਣਾਵੇ। ਸਾਰੇ ਧੀਆਂ ਭੈਣਾਂ ਵਾਲਿਆਂ, ਸਭ ਦੀਆਂ ਧੀਆਂ ਪੜ੍ਹਦੀਆਂ ਪਈਆਂ ਨੇ, ਚਾਹੇ ਮੇਰੀਆਂ ਚਾਹੇ ਕਿਸੇ ਦੀਆਂ। ਦੁੱਖ ਆਉਂਦਾ ਇਸ ਚੀਜ਼ ਦਾ ਵੀ ਇਹਦਾ ਮਾਈ ਭਾਗੋ ਦੀਆਂ ਵਾਰਸ ਸੀ ਤੇ ਤੁਰ ਕਿਹੜੇ ਪਾਸੇ ਨੂੰ ਪਈਆਂ ਨੇ। ਕੀ ਆ ਚੀਜ਼ ਇੰਨਾ ਹੀ ਨਹੀਂ ਸੂਤ ਆਉਂਦਾ ਪਿਆ ਕੰਮ ਇਹਨਾਂ ਤੋਂ। ਤੇ ਬਾਕੀ ਚਾਰ ਚਾਰ ਪੰਜ ਪੰਜ ਜਵਾਕ ਜੰਮੋ, ਸਰਕਾਰਾਂ ਤਾਂ ਬਣਨੀਆਂ ਨੇ ਤੇ ਤਾਂ ਇਹਨਾਂ ਦੇ ਬਲ ਟੁੱਟਣਗੇ, ਤੇ ਨਹੀਂ ਤਾਂ ਬਾਈ ਜੀ ਫਿਰ ਛੁੱਟੀ ਹੁੰਦੀ ਜਾਂਦੀ। ਇੱਕ ਇੱਕ ਜਵਾਕ ਜੰਮ ਕੇ ਨਾ ਤੇ ਫਿਰ ਆਪਦੇ ਵੀ ਗੋਡਿਆਂ 'ਚ ਗਰੀਸ ਗਰੂਸ ਵੇਖ ਲਿਆ ਕਰੋ, ਇਹਨੂੰ ਸੰਭਾਲਣਾ ਵੀ ਹੈ।
ਵੀ ਇੱਕ ਜਵਾਕ ਇਹਨੇ ਜੰਮਿਆ ਤੇ ਇਹਨੇ ਤਾਂ ਸਿਗਰੋ ਤਾਂ ਨੂੰ ਜਿਹਨੂੰ ਹੁਸਨ ਹੋ ਜਾਂਦਾ, ਜੋ ਜਨਾਨੀ ਜਵਾਕ ਜੰਮ ਲੈਂਦੀ ਉਹਨੂੰ ਹੁਸਨ ਹੋ ਜਾਂਦਾ। ਤੇ ਜੇ ਪਹਿਲਾ ਪਲੇਠੀ ਦਾ ਮੁੰਡਾ ਹੋ ਜੇ ਤੇ ਜਿੱਥੇ ਜਨਾਨੀ 20 ਕਿਲੋ ਦੀ ਹੁੰਦੀ ਏ, ਉਹ 6 ਮਹੀਨਿਆਂ ਨੂੰ ਕੁਆਂਟਲ ਦੀ ਹੋ ਜਾਂਦੀ ਏ। ਤੇ ਜਦੋਂ ਉਹ ਕੁਆਂਟਲ ਦੀ ਹੋ ਗਈ ਤੇ ਫਿਰ ਤੁਹਾਨੂੰ ਪਤਾ ਹੀ ਏ, ਤੁਹਾਨੂੰ ਸਵਾ ਕੁਆਂਟਲ ਦਾ ਹੋਣਾ ਪਏਗਾ ਤੇ ਫੇਰ ਜਾ ਕੇ ਗੱਲ ਬਣਨੀ ਏ। ਬੈਟਰੀ ਚਾਰਜ ਕਰੋ ਚੰਗਾ ਚਾਹੀਦਾ ਪਿੱਛੋਂ ਚਾਰਜ। ਇਹ ਤੁਸੀਂ ਸੋਚ ਲਓ। ਤੇ ਨਹੀਂ ਤਾਂ ਬਾਈ ਜੀ ਕੰਮ ਢਾਂਚਾ ਵਿਗੜਿਆ ਪਿਆ। ਆ ਵੇਖ ਵੇਖ ਕੇ ਹੈਰਾਨ ਆ ਮੈਂ, ਤੁਹਾਨੂੰ ਫੋਟੋਆਂ ਵਿਖਾ ਦੇ ਆਈਆਂ ਨੇ ਪਈਆਂ ਨੇ, ਵੀਡੀਓ ਆਈਆਂ ਪਈਆਂ, ਉਹ ਮੇਰੇ ਕੋਲ ਟਾਈਮ ਨਹੀਂ ਲੱਗਦਾ ਪਿਆ ਪਾਉਣ ਦਾ। ਇਹ ਇੰਨੇ ਇੰਨੇ ਬੰਦੇ ਦੁਖੀ ਨੇ ਜਿਨ੍ਹਾਂ ਕਮੈਂਟਾਂ ਦੇ ਵਿੱਚ ਆਹ ਕੁਛ, ਬਾਈ ਜੀ ਮੇਰੇ ਨਾਲ ਵੀ ਆਹ ਕੁਛ ਹੁੰਦਾ ਪਿਆ, ਬਾਈ ਜੀ ਮੇਰੀ ਵੀ ਘਰ ਦੀ ਆਹ ਕੁਛ, ਮੇਰੀ ਵੀ। ਅਸੀਂ ਨਾ ਭਰਾਓ ਬਚੋ, ਜੇ ਕੋਈ ਖਤਰਾ ਹੈ ਨਾ ਤੇ ਇਹਨੂੰ ਉਹਦੇ ਨਾਲ ਹੀ ਤੋਰ ਦਿਓ। ਇਹ ਉਹ ਨਾ ਕਿਤੇ ਨੀਲੇ ਡਰੰਮ 'ਚ ਪਾ ਕੇ ਜਾਂ ਸਾਰੇ ਟੱਬਰ ਨੂੰ ਮਾਰ ਕੇ ਤੇ ਤੁਰ ਜਾਂਦੀਆਂ ਹੋਣ। ਬੰਦਾ ਮਾਰਨ ਲੱਗੀਆਂ ਸੀ ਨਹੀਂ ਕਰਦੀਆਂ, ਘਰ ਛੱਡ ਕੇ ਨਿਕਲਣ ਲੱਗੀਆਂ ਮਾਸਾ ਨਾ ਮਾਂ ਦੀ ਨਾ ਪਿਓ ਦੀ, ਮਾਸਾ ਨਹੀਂ ਕਰਦੀਆਂ ਪਈਆਂ। ਕੈਨੇਡਾ, ਕੈਨੇਡਾ, ਕੈਨੇਡਾ ਕਰਕੇ ਕੈਨੇਡਾ ਨੇ ਸਰਦਾਰ ਜੀ ਸੱਤਿਆਨਾਸ਼ ਕਰਤੀ। ਸਾਡੇ ਮੁੰਡਿਆਂ ਦੀ ਵੀ ਡੰਡ ਲਾਹਤੀ ਕੈਨੇਡਾ ਨੇ ਤੇ ਕੁੜੀਆਂ ਦੀ ਵੀ ਡੰਡ ਲਾਹਤੀ, ਵਿਆਹੀਆਂ ਜਨਾਨੀਆਂ ਦੀ ਵੀ ਕੈਨੇਡਾ ਨੇ ਡੰਡ ਲਾਹਤੀ। ਜਿਹੜਾ ਲੋਕਾਂ ਨੂੰ ਭੂਤ ਚੜ੍ਹਿਆ ਨਾ, ਮੁੰਡਿਆਂ ਲਈ ਵੀ ਖਿਆਲ ਕਰ ਲਓ। ਮੁੰਡਿਆਂ ਤੇ ਵੀ ਮੈਂ ਬੋਲਾਂਗਾ, ਮੁੰਡਿਆਂ ਦੀਆਂ ਵੀਡੀਓ ਮੇਰੇ ਕੋਲੇ ਆ ਗਈਆਂ ਨੇ। ਪੱਗਾਂ ਬੱਧੀਆਂ ਨੇ ਤੇ ਗਲਤ ਕੰਮ ਕਰਦੇ ਪਏ ਨੇ। ਹੋਰ ਦੱਸੋ, ਸਮਝੋ ਗੱਲ ਬਾਹਰ ਹੈ। ਪ੍ਰਮਾਤਮਾ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੁਮੱਤ ਬਖਸ਼ੇ। ਤੇ ਬਾਕੀ ਇਹ ਸਰਬਜੀਤ ਕੌਰ ਆ ਗਈ ਏ, ਅੱਜ ਆ ਜਾਣੀ ਸੀ, ਗਏ ਨੇ ਸਾਡੇ ਸੱਜਣ ਪੱਤਰਕਾਰ ਭਰਾ ਵਾਹਗਾ ਬਾਰਡਰ ਤੇ। ਤੇ ਦੇਖੋ ਸਾਰੀਆਂ ਖਬਰਾਂ ਤੇ ਬਾਕੀ ਭਾਈ ਚੁਕੰਨੇ ਹੋ ਜਾਓ।